ਈ ਪਾਰਟੀ ਦੇ ਮੁਖੀ ਬਲਵੰਤ ਸਿੰਘ ਰਾਮੂ ਵਾਲੀਆ ਨੇ ਅੱਜ ਲੁਧਿਆਣਾ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸਿਰਫ ਲੁਧਿਆਣਾ ਸੀਟ ਤੇ ਬਾਕੀ ਪੰਜਾਬ ਦੀਆਂ ਹੋਰ 12 ਸੀਟਾਂ ਦੇ ਵੀ ਉਹ ਅਤੇ ਉਹਨਾਂ ਦੀ ਪਾਰਟੀ ਦੇ ਹੋਰ ਨੁਮਾਇੰਦੇ ਰਾਜਾ ਵੜਿੰਗ ਨੂੰ ਸਮਰਥਨ ਦੇਣਗੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਾਰੇ ਹੀ ਸਿਆਸੀ ਪਾਰਟੀਆਂ ਦੇ ਵੱਡੇ ਵੱਡੇ ਦਾਅਵੇ ਕੀਤੇ ਪਰ ਜਿਹੜੇ ਟ੍ਰੇਵਲ ਏਜੰਟ ਲੋਕਾਂ ਨਾਲ ਧੋਖਾ ਧੜੀ ਕਰ ਰਹੇ ਹਨ ਉਹਨਾਂ ਦੀ ਗੱਲ ਕਿਸੇ ਨੇ ਵੀ ਨਹੀਂ ਕੀਤੀ ਜਦੋਂ ਕਿ ਰਾਜਾ ਵੜਿੰਗ ਨੇ ਮੈਨੂੰ ਇਹ ਵਾਅਦਾ ਕੀਤਾ ਹੈ ਕਿ ਉਹ ਇਸ ਮੁੱਦੇ ਨੂੰ ਜ਼ਰੂਰ ਚੁੱਕਣਗੇ ਇਸ ਮੌਕੇ ਬਲਵੰਤ ਰਾਮੂ ਵਾਲੀਆ ਨੇ ਭਾਜਪਾ ਦੇ ਵੱਡੇ ਸਵਾਲ ਖੜੇ ਕੀਤੇ ਅਤੇ ਕਿਹਾ ਕਿ ਉਹਨਾਂ ਮੁੱਦਿਆਂ ਨੂੰ ਲੈ ਕੇ ਕੋਈ ਵੀ ਗੱਲ ਨਹੀਂ ਕਰ ਰਿਹਾ ਉਹਨੇ ਕਿਹਾ ਕਿ ਇਹ ਮੁੱਦਾ ਕਿਸੇ ਵੀ ਪਾਰਟੀ ਨੇ ਖੜਾ ਨਹੀਂ ਕੀਤਾ ਜੋ ਕਿ ਉਹਨਾਂ ਵੱਲੋਂ ਖੜਾ ਕੀਤਾ ਗਿਆ ਹੈ ਇਸ ਮੌਕੇ ਰਾਮੂ ਵਾਲੀਆ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਦਾ ਸਾਥ ਉਹਨਾਂ ਦੀ ਜਰੂਰ ਕਿਸੇ ਵਕਤ ਦਿੱਤਾ ਸੀ ਪਰ ਹੁਣ ਟਾਰਚ ਮਾਰ ਕੇ ਵੀ ਅਕਾਲੀ ਦਲ ਪੰਜਾਬ ਦੇ ਵਿੱਚੋਂ ਨਹੀਂ ਲੱਭਣਾ ਬਾਕੀ ਆ ਉਹ ਸੁਣਦੇ ਹਾਂ ਰਾਮੂ ਵਾਲੀਆ ਨੇ ਕੀ ਕਿਹਾ ਸਤਿਕਾਰਯੋਗ ਦੇਸ਼ ਪਰ ਵਿੱਚ ਮਹੱਤਵਪੂਰਨ ਸਥਾਨ ਰੱਖਣ ਵਾਲੀ ਵਿਦਿਆਨਾ ਸਾਰੇ ਪ੍ਰੈਸ ਪ੍ਰਤੀਨਿਧ ਅਤੇ ਤੁਸੀਂ ਵੱਡੇ ਵੱਡੇ ਪੱਤਰਕਾਰ ਹੈ ਵੱਡੇ ਵੱਡੇ ਅਖਬਾਰਾਂ ਦੇ ਨਮਾਇंदे ਹੈ ਮੈਂ ਸੁਭਾਅ ਮੇਰਾ ਮੈਂ ਲੁਧਿਆਣੇ ਵਾਲਿਆਂ ਪੱਤਰਕਾਰਾਂ ਨੂੰ ਖੱਬੀ ਖਾਨ ਮੰਨਦਾ ਹੈ ਇਹ ਦੇਸੀ ਖਾਨ ਨਹੀਂ ਗਏ ਖੱਬੀ ਖਾਨ ਹੈ ਗੱਲ ਨੂੰ ਰਿੜਕਦੇ ਹੈ ਘੋਖਦੇ ਹੈ ਲੇਕਿਨ ਤਹਜ਼ੀਬ ਵਿੱਚ ਰਹਿੰਦੇ ਹੈ ਇੱਕ ਪ੍ਰੈਸ ਕੰਸ ਕਰਨ ਵਾਲੇ ਵਿਅਕਤੀ ਨੂੰ ਰਿੜਕਦੇ ਬਹੁਤ ਹੈ ਲੇਕਿਨ ਜ਼ਲੀਲ ਨਹੀਂ ਕਰਦੇ ਮੈਂ ਬਹੁੜੇ ਤਜਰਬੇ ਜਿੱਦ ਮੈਂ ਬਚਪਨ ਚਲੇ ਸ਼ੁਰੂ ਕੀਤਾ ਸੀ ਤੇ ਮੇਰੀ ਆਪਦੀ ਉਮਰ ਉਹ ਸਿਰਫ ਚਾਲੀ 42 ਸਾਲ ਦੀ ਸੀ ਉਦੋਂ ਦਾ ਮੈਂ ਇਹ ਤਜਰਬਾ ਜਾਣਦਾ ਮੈਂ ਉਦੋਂ ਸਿੱਖ ਸਟੂਡੈਂਟ ਯੂਥ ਫੈਡਰੇਸ਼ਨ ਬਣਾਈ ਸੀ ਮੈਂ ਤੁਹਾਨੂੰ ਤਕਲੀਫ ਦੇਣਾ ਹੈ ਕਿ ਮੈਂ ਲੋਕ ਭਲਾਈ ਪਾਰਟੀ ਵੱਲੋਂ ਖੰਗੂੜਾ ਸਾਹਿਬ ਮੇਰੇ ਨਾਲ ਹੈ ਸਰਦਾਰ ਤਰਲੋਚਨ ਸਿੰਘ ਲਲਤੋਂ ਵਾਲੇ ਜਨਕਰਾਜ ਕਲਵਾਣੂ ਸਾਡੇ ਹੋਰ ਲੀਡਰ ਇਹ ਬਾਕੀ ਲੀਡਰਾਂ ਨੂੰ ਅੱਜ ਸ਼ਾਮ ਤੋਂ ਮਿਲਣਾ ਸ਼ੁਰੂ ਕਰਦੇ ਆਂ ਤੇ ਮੈਂ ਅਸੀਂ ਬਿਨਾਂ ਸ਼ਰਤ ਭਾਵਨਾ ਜੋ ਉਪਜੀ ਗੱਲ ਚੋਂ ਅਸੀਂ ਰਾਜਾ ਬਰਿੰਗ ਸਾਹਿਬ ਕਾਂਗਰਸ ਕੈਂਡੀਡੇਟ ਉਹਦੀ ਮਦਦ ਕਰਨ ਵਾਸਤੇ ਆਏ ਮੈਂ ਉਹਦਾ ਕਾਰਨ ਜਾਣਦਾ ਜੋ ਕਹਿਣੀ ਚਾਹੁੰਦਾ ਪਹਿਲੀ ਗੱਲ ਤਾਂ ਇਹ ਕਿ ਕੋਈ ਲੀਡਰ ਹੈ ਜਿਹੜੇ ਆਲ ਇੰਡੀਆ ਵਿੱਚ ਪਹਿਲਾ ਇਮਤਿਹਾਨ ਪਾਸ ਕਰ ਚੁੱਕੇ ਹੈ ਪੋਲਿਟਿਕਸ ਦਾ ਫਿਰ ਪੰਜਾਬ ਆਇਆ ਸੂਬੇ ਜਾਇਆ ਆਪਦੇ ਪੇਕੀਆਂ ਆਏ ਮੈਂ ਵੀ ਆਲ ਇੰਡੀਆ 'ਚ ਥਾਂ ਬਣਾਇਆ ਪਰ ਮੈਂ ਪਹਿਲਾਂ ਪੇਕੀਆਂ 'ਚ ਬਣਾਇਆ ਸੀ ਲੇਕਿਨ ਮੈਂ ਇਹਨਾਂ ਨਾਲੋਂ ਪਛੜਿਆ ਹੋਇਆ ਇਹ ਮੇਰੇ ਨਾਲੋਂ ਦੋ ਰਤੀਆਂ ਦੋ ਟੋਲੇ ਅੱਗੇ ਮੈਂ ਤੁਹਾਨੂੰ ਬੇਨਤੀ ਕਰਦਾ ਮੈਂ ਤੁਹਾਡਾ ਟਾਈਮ ਬਰਬਾਦ ਨਹੀਂ ਲੈਣਾ ਇੱਕ ਮੈਂ ਆਤਮਾ ਵਿੱਚੋਂ ਤੁਹਾਨੂੰ ਹਾਨਸ ਬੁੱਧ ਫਰਮਾਧਾਰੋਂ ਨੇ ਮੈਂ ਲੋਕਾਂਾਂ ਦੀ ਪ੍ਰਸਨ ਨੂੰ ਹਾਨਸ ਬੁੱਧ ਕਹਿੰਦਾ ਤੇ ਉਹਦੇ ਵਿੱਚ ਪਹਿਲੀ ਗੱਲ ਮੈਂ ਇਹ ਕਹਿਣੀ ਐ ਉਹ ਇਹ ਐ ਕਿ ਪੰਜਾਬ ਵਿੱਚ ਵਰਤਮਾਨ ਸਰਕਾਰ ਵੀ ਤੇ ਲੰਮੇ ਸਮੇਂ ਤੋਂ ਜੋ ਦੇਸ਼ ਵਿੱਚ ਬੀਜੇਪੀ ਵਾਲੇ ਸੱਜਣ ਐ ਇਹ ਇਤਿਹਾਸ ਸਾਬਤ ਕਰ ਦੂਗਾ ਇਹਨਾਂ ਦੇ ਦਿਮਾਗ ਵਿੱਚ ਸੁਪੀਰੀਓਰਿਟੀ ਕੰਪਲੈਕਸ ਆਇਆ ਹੋਇਆ ਹੈ ਬੀਜੇਪੀ ਦੇ ਦਿਮਾਗ ਵਿੱਚ ਪੰਜਾਬ ਦੇ ਮਾਮਲੇ ਤੇ ਜਦੋਂ ਜ਼ਿਕਰ ਆਉਂਦਾ ਤਾਂ ਜ਼ਿਆਦਾ ਹੁੰਦਾ ਮੇਰੇ ਨਾਲ ਸ਼੍ਰੀ ਛੱਬਰ ਸਾਹਿਬ ਜਿਹੜੇ ਦੋ ਚਾਰ ਦਫਾ ਰਹੇ ਐ ਚੇਅਰਮੈਨ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਉਹ ਵੀ ਬੈਠੇ ਐ ਮੇਰੇ ਨਾਲ ਜਨਕਰ ਅਜ ਕਲਵਾਣੂ ਜੀ ਪਟਿਆਲੇ ਤੋਂ ਆਏ ਬੈਠੇ ਐ ਇਹ ਤਾਂ ਖੰਗੂੜਾ ਸਾਹਿਬ ਵੀ ਬੈਠੇ ਨੇ ਇਹ ਖੜੇਾਲ ਸਾਹਿਬ ਇਹ ਉਹਨਾਂ ਦੇ ਨਮਾਇੰਦੇ ਐ ਮੈਂ ਆਪਦੇ ਦਿਲ ਵਿੱਚੋ ਕਿ ਜਿਹੜੀ ਗੱਲ ਕਹਿਣਾ ਉਹ ਇਹ ਹੈ ਵੀ ਮੈਂ ਵੀ ਦੇਸ਼ ਵਿੱਚ ਰਾਜਨੀਤੀ ਕੀਤੀ ਹੈ ਪਰ ਮਗਰੋਂ ਪਹਿਲਾਂ ਪੰਜਾਬ 'ਚ ਕੀਤੀ ਇਹਨਾਂ ਨੇ ਪੰਜਾਬ 'ਚ ਰਾਜਨੀਤੀ ਕਰ ਲਈ ਹੁਣ ਤਾਂ ਇਹਨਾਂ ਨੇ ਮਾਨਯੋਗ ਸਾਡੇ ਵਰਤਮਾਨ ਕੈਂਡੀਡੇਟ ਸਾਹਿਬ ਨੇ ਲੇਕਿਨ ਪਹਿਲਾਂ ਇਹਨਾਂ ਨੇ ਕੰਟਰੀ 'ਚ ਮੈਂ ਇੱਕ ਵਾਰੀ ਤਾਮਲਨਾਡੂ ਗਿਆ ਸੀ ਮੈਂ ਮਿਨਿਸਟਰ ਸੀ ਇਹ ਆਪਣੇ ਤੌਰ ਤੇ ਗਏ ਸੀ ਜਹਾਜ਼ ਉਸੇ ਇੱਕ 'ਚ ਉਤਰੇ ਬਾਹਰ ਮੈਨੂੰ ਤਾਂ 10-15 ਬੰਦੇ ਲੈਣ ਆਏ ਇਹਨਾਂ ਨੂੰ 500 ਬੰਦੇ ਲੈਣ ਆਏ ਸੀ ਉਹ ਤਾਮਿਲ ਭਾਸ਼ਾ 'ਚ ਇਹਨਾਂ ਦੀ ਜ਼ਿੰਦਾਬਾਦ ਕਰ ਰਹੇ ਸੀ ਇੱਕ ਬੰਦੇ ਨੇ ਜਿਵੇਂ ਕਹਿੰਦੇ ਨੇ ਨਾ ਦਿੱਲੀ ਦੱਖਣਗਾਹ ਤਾਂ ਦਿੱਲੀ ਤੋਂ ਦੱਖਣ ਦੱਖਣ ਤੋਂ ਪੂਰਬ ਤੱਕ ਇਹਨਾਂ ਨੇ ਥਾਂ ਬਣਾਇਆ ਮੈਂ ਦੋ ਤਿੰਨ ਗੱਲਾਂ ਉੱਤੇ ਇਹਨਾਂ ਦੀ ਮਦਦ ਕਰਨ ਵਾਸਤੇ ਆਪ ਜੀ ਦੇ ਰੂਪ ਰੂਪ ਪੇਸ਼ ਹੋਏ ਪਹਿਲੀ ਗੱਲ ਇਹ ਹੈ ਦੇਈ ਬੀਜਪੀ ਥੋੜਾ ਜਹ ਹੰਕਾਰ ਦੀ ਗੱਲ ਕਰਦੀ ਹੈ ਬੇਰਜ਼ਗਾਰੀ ਨਹੀਂ ਘਟੀ ਹੁਣ ਤੁਸੀਂ ਇਹ ਗੱਲ ਦਾ ਧਿਆਨ ਦਿਓ ਮੈਨੂੰ ਪਤਾ ਸਾਹਮਣੇ ਪੁੱਤਰਖੜ ਖੜਿਆ ਆ ਅੱਖ ਨਾਲ ਅੱਖ ਨਹੀਂ ਵੀ ਮਿਲਦੀ ਪਰ ਮੈਂ ਸਮਝਦਾ ਕਿ ਪਹਿਲੀ ਗੱਲ ਬੀਜਪੀ ਦੇ ਉੱਤੇ ਮੈਨੂੰ ਕਿ ਗੁੱਸਾ ਹੈ ਕਿਸੇ ਨੇ ਕਿਸਾਨਾਂ ਨੂੰ ਇਹ ਕਿਸਾਨ ਭਰਾਓ ਹੁਣ ਤੁਸੀਂ ਕਹਿੰਦੇ ਕਿਸਾਨਾਂ ਤੋਂ ਸ਼ੁਰੂ ਕਰਦੇ ਆ ਇਹ ਕਿਸਾਨ ਭਰਾਓ ਦੇਸ਼ ਦੇਓ ਕੱਲੀ ਬੀਜੇਪੀ ਪਾਰਟੀ ਐ ਜਿਨ੍ਹਾਂ ਨੇ ਤੁਹਾਨੂੰ ਖਾਲਸਤਾਨੀ ਕਿਹਾ ਔਰ ਐਡਾ ਵੱਡਾ ਪਾਪ ਐ ਜੇ 50 ਗਾਈਆਂ ਦੇ ਡਾਂਗਾ ਮਾਰ ਲੀਏ ਸਿਰ 'ਚ ਤੇ ਉਹਦੇ ਬੱਚੇ-ਵੱਛੇ ਨੂੰ ਕੁੱਟিয়ে ਉਹ ਪਾਪ ਨਹੀਂ ਜਿਹੜਾ ਇਹ ਪਾਪ ਐ ਮੈਂ ਪੁੱਛਦਾ ਬੀਜੇਪੀ ਵਾਲਿਓ ਤੁਸੀਂ ਕਹਿੰਦੇ ਕਿਸਾਨ ਖਾਲਸਤਾਨੀ ਐ ਦੱਸੋ ਉਹਨੇ ਕਿਹੜੀ ਗੱਲ ਖਾਲਸਤਾਨ ਦੀ ਮੰਗੀ ਐ ਤੁਹਾਡੇ ਕੋਲੇ ਤੁਸੀਂ ਪੱਤਰਕਾਰ ਨੇ ਹਾਨਸ ਬੁੱਧ ਪੱਤਰਕਾਰ ਹਨ ਹਾਨਸ ਬੁੱਧ ਅਸਟਾ ਮੋਟੀ ਬੁੱਧ ਦੇ ਮੈਨੂੰ ਦੱਸ ਦਿਓ ਵੀ ਉਹਨਾਂ ਨੇ ਦੋ ਮੰਗਾਂ ਮੰਗੀਆਂ ਇੱਕ ਮੰਗ ਜਿਹਨੂੰ Swami Nathan ਸਾਹਿਬ ਕੰਟਰੀ ਚ ਪੇਸ਼ ਕਰਦੇ ਆ ਕੀਤਾ ਨਾ ਤੁਸੀਂ ਤਾਂ ਵਿਦਵਾਨ ਹੈ Swami Nathan ਨੇ ਕੀ ਕਿਹਾ ਭਾ ਦਿਓ ਐਮ ਐਸ ਪੀ ਦਿਓ ਕਿਸਾਨਾਂ ਨੂੰ ਰੋਜ਼ਗਾਰ ਰੋਟੀ ਦਿਓ ਤੇ ਦੂਜਾ ਚੌਧਰੀ ਚਰਨ ਸਿੰਘ ਇਨੇ ساری ਜ਼ਿੰਦਗੀ ਇਸ ਪਾਸੇ ਲਾਈ ਐ ਉਹ ਬੀਜੇਪੀ ਵਾਲਿਓ ਆਪ ਤੇ ਫੁੱਫੜ ਨੂੰ ਪੁੱਛਦਾ ਲਵੋ ਬੋਲਣ ਵਾਲਿਓ ਤੁਹਾਡਾ ਫੁੱਫੜ ਮੋਦੀ Swami Nathan ਨੂੰ ਤੇ ਚੌਧਰੀ ਚਰਨ ਸਿੰਘ ਨੂੰ ਭਾਰ ਰਤਨ ਦਾ ਖਿਤਾਬ ਦਿੰਦਾ ਤੇ ਤੁਸੀਂ ਕਿੰਨੇ ਖਾਲਸਤਾਨੀ ਐ ਉਹਨੇ ਕੀ ਕਿ ਜੋ ਕੁਛ Swami Nathan ਨੇ ਕਿਹਾ ਕਿਸਾਨਾਂ ਨੇ ਕਿਹਾ ਐਸ ਲਈ ਕਿਸਾਨੋਂ ਮੈਂ ਇੱਕ ਵਾਰੀ ਖੜਾ ਹੋ ਕੇ ਕਹਿਣਾ ਕਿਸਾਨੋ ਤੁਸੀਂ ਫਰਿਸ਼ਤੇ ਆਂ ਦੇਵਤੇ ਆਂ ਤੁਸੀਂ ਆਜ਼ਾਦੀ ਦੇ ਸੰਗਰਾਮੀ ਆਂ ਤੁਸੀਂ ਕਿਸਾਨ ਮਹਾਨ ਆਂ ਤੁਸੀਂ ਆਪ ਦੀ ਖੂਨ ਪਸੀਨੇ ਨਾਲ ਪਹਿਲਾ ਤਾਂ ਫਸਲਾਂ ਪੈਦਾ ਕਰਦੇ ਆਂ ਹੁਣ ਖੂਨ ਪਸੀਨਾ ਵਧਾ ਵਹਾ ਕੇ ਦਿੱਲੀ ਵਿੱਚ ੱੱਕੇ ਖਾ ਕੇ ਮੰਗਦੇ ਕੀ ਆਂ ਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦੇ ਦਿਓ ਜਿਨ੍ਹਾਂ ਨੇ ਇਹ ਕੱਢੀ ਆ ਉਹਨਾਂ ਨੂੰ ਕਹਿੰਦੇ ਫੁੱਫੜ ਐ ਤੇ ਇਹਨਾਂ ਨੂੰ ਕਹਿੰਦੇ ਖਾਲਸਤਾਨੀ ਐ ਮੈਂ ਨਿੰਦਿਆ ਕਰਦਾ ਦੂਜੀ ਗੱਲ ਪੰਜਾਬ ਦੇ ਵਿਕਾਸ ਲਈ ਕਿਸੇ ਨੇ ਇਸ ਟੈਪ ਨਹੀਂ ਚੁੱਕੀ ਅੱਜ ਪੰਜਾਬ ਨੇ ਜਿਹੜੀ ਪਿਛਲੇ ੱੱਕੇ ਖਾਦੇ ਆ ਮੈਂ ਵਧਾਈ ਦਿਨਾ ਕਿ ਰਾਜਾ ਵੜਿੰਗ ਜੀ ਐਜ਼ ਵਿਅਕਤੀ ਐਜ਼ ਪ੍ਰਤੀਨਿਧ ਆ ਪੰਪਕਾਂਗਿਸ ਪਾਰਟੀ ਦੇ ਮੈਂ ਉਹਨਾਂ ਦਾ ਪਿਛਲਾ ਸਾਰਾ ਇਤਿਹਾਸ ਸੰਘਰਸ਼ੀ ਗਿਣਿਆ ਅੱਜ ਕੋਈ ਲੀਡਰ ਹੈ ਜਿਹੜੇ ਆਲ ਇੰਡੀਆ ਤੋਂ ਸ਼ੁਰੂ ਕਰਕੇ ਐਮਐਲਏ ਬਣ ਕੇ ਵਿਧਾਨ ਸਭਾ 'ਚ ਵੀ ਬੈਠੇ ਆ ਤਾਂ ਮੈਂ ਇਹਨਾਂ ਗੱਲਾਂ ਉੱਤੇ ਧਿਆਨ ਤੁਹਾਡਾ ਖਿੱਚ ਕੇ ਤੇ ਮੈਂ ਇਹ ਐਲਾਨ ਕਰਦਾ ਵੀ ਲੋਕ ਭਲਾਈ ਪਾਰਟੀ ਮੈਂ ਗੱਲ ਕਰਕੇ ਆਇਆ ਪੂਰੇ ਜ਼ੋਰ ਨਾਲ ਹਰ ਕਿ ਮੈਂ ਲਖਨਊ ਸੀ ਜ਼ਿਆਦਾ ਵੀ ਨਾ ਦੇਣਾ ਚ ਪਰ ਮੈਂ ਸਪੈਸ਼ਲ ਆਇਆ ਲੋਕ ਭਲਾਈ ਪਾਰਟੀ ਪੂਰੇ ਜ਼ੋਰ ਨਾਲ ਪੂਰੇ ਜ਼ੋਰ ਨਾਲ एलान ਕਰਦੀ ਹੈ ਕਿ ਅਸੀਂ ਤਨੋਂ ਮਨੋਂ ਪੂਰੀ ਦੀ ਪੂਰੀ ਸ਼ਕਤੀ ਝੋਕੇ ਇਹਨਾਂ ਦੀ ਮਦਦ ਕਰਾਂਗੇ ਰਾਜਾ ਬਿਰਿੰਗ ਸਾਹਿਬ ਦੀ ਮੈਂ ਵੀ ਕੁਝ ਦਿਨ ਲਾਉਂਗਾ ਤੇ ਇਹ ਜਿਹੜੇ ਸਾਡੇ ਲੀਡਰ ਹੈ ਇਹ ਵੀ ਮੈਂ ਕਿਹਾ ਜਿਨ੍ਹਾਂ ਨੂੰ ਇਹ ਵੀ ਇੱਥੇ ਟਾਈਮ ਦੇਣਗੇ ਮੈਂ ਖਾਸ ਤੌਰ ਤੇ ਛੱਬਰ ਸਾਹਿਬ ਦਾ ਧੰਨਵਾਦੀ ਹਾਂ ਇਹਨਾਂ ਕਰਕੇ ਜਿਹੜੇ ਲਾਲ ਝੰਡੇ ਵਾਲੇ ਜਿੰਨੇ ਹਨ ਮਜ਼ਦੂਰ సీపీఎం ਨਾਲ ਵੀ ਗੱਲ ਹੋਈ ਹੈ ਸੇਖੋਂ ਸਾਹਿਬ ਨਾਲ ਇਹ ਸਾਰੇ ਜਾਣੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਮੈਂ ਖੰਗੂੜਾ ਸਾਹਿਬ ਦਾ ਵੀ ਧਨਵਾਦੀ ਹਾਂ ਕਿ ਇਹਨਾਂ ਦੀ ਪਾਰਟੀ ਹੈ ਵੀ ਇਹਨਾਂ ਨੇ ਵੀ ਟਾਈਮ ਦਿੱਤਾ ਹੈ ਮੈਂ ਅਗਲੀ ਗੱਲ ਕਹਿਣਾ ਹੈ ਗ੍ਰਹਿ ਮੰਤਰੀ ਸਾਹਿਬ ਆਏ ਸੀ ਬਹੁਤ ਜ਼ਿਆਦਾ ਗੱਲਾਂ ਕਰ ਗਏ ਕੋਈ ਡਰ ਨਹੀਂ ਸੀ ਕੋਈ ਉਸ ਠੋਸ ਯੋਜਨਾ ਦਾ ਇੱਕ ਦਾ ਵੀ ਜ਼ਿਕਰ ਨਹੀਂ ਕੀਤਾ ਜਿਹੜੀ ਪੀੜਾਂ ਦੇ ਪਸੀਨੇ ਨਾਲ ਪੀੜਾਂ ਦੀ ਪੋਰੀ-ਪੋਰੀ ਪੀੜਾਂ ਨਾਲ ਪੋਰੀ-ਪੋਰੀ ਭੰਨਿਆ ਪੰਜਾਬ ਕੀਚੀ ਲਾ ਕੇ ਪੈਰ ਦੀ ਤੋ ਸਿਰ ਤਾਈ ਉਹਦੇ ਇਲਾਜ ਵਾਸਤੇ ਗ੍ਰਹਿ ਮੰਤਰੀ ਸਾਹਿਬ ਨੇ ਕੋਈ ਐਲਾਨ ਨਹੀਂ ਕੀਤਾ ਕੋਈ ਮਦਦ ਨਹੀਂ ਕੀਤੀ ਤੇ ਨਾ ਪ੍ਰਧਾਨ ਮੰਤਰੀ ਸਾਹਿਬ ਨੇ ਠੀਕ ਹੈ ਦੂਜੇ ਨੂੰ ਨਿੰਦਿਆਣਾ ਵੱਖਰੀ ਗੱਲ ਹੈ ਮੈਂ ਵੀ ਕੱਲੀ ਨਿੰਦਿਆ ਤੇ ਨਹੀਂ ਆ ਰਿਹਾ ਪਰ ਮੈਂ ਨਾਲ ਮੁੱਦੇ ਇਸ਼ੂ ਕਰ ਰਿਹਾ ਹਾਂ ਫਿਰ ਬਹੁਤ ਸਾਰੀ ਹੁਣ ਇਥੇ ਵੈਸੇ ਤਾਂ ਸਿਆਸੀ ਪਾਰਟੀਆਂ ਇਹਨਾਂ ਨੂੰ ਇੱਕ ਤੁਸੀਂ ਕਿਹਦੇ ਵਿਚਾਰ ਲਿਓ ਸਿਆਸੀ ਪਾਰਟੀਆਂ ਉਹਨਾਂ ਮੁੱਦਿਆਂ ਵੱਲ ਧਿਆਨ ਨਹੀਂ ਦਿੰਦੀਆਂ ਕੰਗਰੈਸ ਪਾਰਟੀ ਨੂੰ ਮੈਂ ਕਹਿੰਦਾ ਸਾਡੇ ਸੱਜਣ ਬੈਠੇ ਐ ਕਿ ਇਹਨਾਂ ਦਾ ਵजूद ਇਹ ਹੈ ਕਿ ਪੈਸ ਕੇ ਬੰਦੇ ਹੱਥੋਂ ਬੰਦੇ ਦੀ ਲੁੱਟ ਐਕਸਪਲੋਇਟੇਸ਼ਨ ਬਾਈ ਅ ਮੈਨ ヒューਮਨ ਬੀਇੰਗ ਆਫ ਹਿਊਮਨ ਬੀਇੰਗ ਇਹਦੇ ਉੱਤੇ ਲੜਦੇ ਆ ਪਰ ਤੁਸੀਂ ਆਹ ਕਰੋ ਪੱਤਰਕਾਰੋਂ ਮੈਂ ਝੋਲੀ ਅੱਡ ਕੇ ਪੁੱਛਦਾ ਮੈਨੂੰ ਇੱਕ ਸਿਆਸੀ ਪਾਰਟੀ ਦਾ ਨਾਮ ਲੈ ਦਿਓ ਸਭ ਤੋਂ ਵੱਧ ਜੇ ਲਹੂ ਪੀਤਾ ਮਾਲਕ ਭਾਗੋ ਬਣ ਕੇ ਟ੍ਰੇਵਲ ਏਜੰਟਾਂ ਨੇ ਪੀਤਾ ਇੱਕ ਵੀ ਪਾਰਟੀ ਟ੍ਰੇਵਲ ਏਜੰਟ ਦਾ ਨਾਮ ਨਹੀਂ ਲੈਂਦੀ ਕੀ ਗੱਲ ਭੂਆ ਵਿਆਹੀ ਵੀ ਆ ਕੱਢਿਓ ਫੋਟੋ ਮੁੰਡਿਆ ਆ ਮੈਂ ਤੁਹਾ ਤੁਸੀਂ ਰੱਬ ਐ ਮੈਂ ਜੱਜ ਬਣ ਕੇ ਕਹਿਣਾ ਹੈ ਆ ਲਿਆਈ ਸੱਤ ਮੁੰਡੇ ਇੱਕ ਹਿੰਦੂਆਂ ਦਾ ਮੁੰਡਾ ਸੱਤ ਮੁੰਡੇ ਸਾਰੇ ਪੰਜਾਬੀ ਐ ਮੈਂ ਤਾਂ ਉਹ ਬੰਦਾ ਹੈ ਜਿਹਦੇ ਪਿਓ ਨੇ ਮੇਰੇ ਬਾਪ ਨੇ 1955 ਚ ਕਵਤਾ ਲਿਖਤੀ ਸੀ ਹਿੰਦੂ ਸਿੱਖ ਆੱਡਾ ਡੋ ਹੋਈ ਨਹੀਂ ਸਕਦੇ ਇੱਕ ਮਿੱਟੀ ਦੇ ਬਣੇ ਹਨ ਇੱਕ ਪਾਣੀ ਪੀਤਾ ਇੱਕੋ ਜੋਤ ਕੋਲੇ ਖੜ ਜਾ ਇੱਕੋ ਇੱਕ ਮਿੱਟੀ ਦੇ ਬਣੇ ਹਨ ਇੱਕ ਪਾਣੀ ਪੀਤਾ ਇੱਕੋ ਰਾਹ ਦਿਖਾਉਂਦੀ ਉਹ ਗੁਰਬਾਣੀ ਤੇ ਗੀਤਾਂ ਸੋਨਾ ਕਿਸਨਾਰ ਨੇ ਦੋ ਘੜਤੇ ਗਹਿਣੇ ਹੰਨ ਹਿੰਦੂ ਤੇ ਸਿੱਖ ਤੋਂ ਇੱਕ ਬਿਰਛ ਦੇ ਟਹਿਣੇ ਇਕੱਠੇ ਵੱਸਦੇ ਮੁੱਦਤਾਂ ਤੋਂ ਇਕੱਠੇ ਵੱਸਦੇ ਰਹਿਣੇ ਦੋ ਰਖੜੀਆਂ ਖਰੀਦ ਲੈ ਹਰ ਪੰਜਾਬੀ ਭੈਣੇ ਮੈਂ ਉਹਦਾ ਮਦਈ ਆ ਐਵੇਂ ਨਹੀਂ ਹਰ ਕਿਸੇ ਨੂੰ ਸਰਦੀ ਤੇ ਜੋਤੀ ਬਾਸੂ ਸਾਨੂੰ ਮੰਨਦੇ ਸੀ ਸੋ ਮੈਂ ਬੇਨਤੀ ਕਰਦੇ ਕਿ ਇਹਨਾਂ ਕਿਸੇ ਨੇ ਵੀ ਆ ਜਿਹੜੇ ਮੈਂ ਅਪੀਲ ਕਰੂੰਗਾ ਸਾਡੇ ਵੜਨ ਵਾਲੇ ਐਮਪੀ ਸਾਹਿਬ ਨੂੰ ਕਿ ਤੁਸੀਂ ਇਹ ਤੋਂ ਬਾਅਦ ਮਨੁੱਖ ਤੋਂ ਮਨੁੱਖ ਦੀ ਲੁੱਟ ਇਹਦੇ ਉੱਤੇ ਵੀ ਕੋਈ ਮੀਟਿੰਗ ਸੱਦਿਓ ਅਗਲੀ ਬੇਨਤੀ ਹੈ ਕਿ ਅਸੀਂ ਜੋ ਇਹਨਾਂ ਨੇ ਐਜ਼ ਅ ਮਨਿਸਟਰ ਕੀਤਾ ਟਰਾਂਸਪੋਰਟ ਚ ਕੀਤਾ ਆਪਣੀ ਪਾਰਟੀ ਦੀ ਕੀਤਾ ਉਹ ਤਾਂ ਠੀਕ ਹੈ ਉਹਦੀ ਤਾਰੀਫ ਕਰਦਾ ਹੈ ਪਰ ਗੱਲ ਇਹ ਹੈ ਬਰਾਤ ਤਾਂ 13 ਵਿਅਕਤੀ ਬਰਾਤੇ ਸ਼ਾਮਲ ਹੈ ਕਾਂਗਰਸ ਦੇ 13 ਪਰ ਜਿਹੜਾ ਅਸਲੀ ਸਰਵਲਾ ਦੇ ਲਾੜਾ ਹੈ ਉਹ ਸਾਡਾ ਇੱਥੋਂ ਵਾਲਾ ਕੈਂਡੀਡੇਟ ਹੈ ਰਾਜਾ ਵੜਿੰਗ ਸਾਹਿਬ ਤਾਂ ਮੈਂ ਆਪਣੇ ਵੱਲੋਂ ਸਮਝਦਾ ਲੁਧਿਆਣੇ ਦੇ ਮਸਲੇ ਵੀ ਚੁੱਕਣਗੇ ਮੈਂ ਵੀ ਤੁਹਾਨੂੰ ਵਾਦਾ ਕਰਦਾ ਮੈਂ ਤਾਂ ਸਾਰੀ ਜ਼ਿੰਦਗੀ ਕੀਤੀ ਹੈ ਪੰਜਾਬ ਦੇ ਲੋਕਾਂ ਦੇ ਤੇ ਇਹ ਆਵਾਜ਼ਾਂ ਉੱਤੇ ਮੈਂ ਅਪੀਲ ਕਰਦਾ ਮੈਂ ਆਪਦੀ ਸਾਰੀ ਪਾਰਟੀ ਝੋਕਦੀ ਹੈ ਅੱਜ ਇਸ ਵੇਲੇ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਤਾਂ ਥੋੜਾ ਜਿਹਾ ਖੰਨੇ ਦੇ ਉਰਲੇ ਪਾਸੇ ਆ ਕੇ ਖੰਨਾ ਦਾ ਪਰੇ ਹੈ ਉਰਲੇ ਪਾਸੇ ਆ ਕੇ ਮੀਟਿੰਗਾਂ ਹੋ ਰਹੀਆਂ ਡੇਰੋਂ ਹੋ ਰਹੀ ਹੈ ਇਹ ਲਾਲਤੋਂ ਵਾਲੇ ਆਏ ਹੋਏ ਆ ਅਸੀਂ ਸਾਰੇ ਜਣੇ ਸ਼ੁਰੂ ਕਰਤੀਆਂ ਤੇ ਮੈਂ ਆਪ ਇਸ ਏਰੀਏ ਤੋਂ ਚੱਕਰ ਤੋਂ ਜਗਰਾਮਾ ਤੋਂ ਸ਼ੁਰੂ ਕਰਕੇ ਤੇ ਇਸ ਬੰਦੇ ਦੇ ਵਿੱਚ ਖੂਬੀਆਂ ਇਹਨੇ ਮੈਂ ਕੁਝ ਦੋ ਚਾਰ ਲਫ਼ਜ਼ ਲਿਖ ਕੇ ਵੀ ਲਿਆਇਆ ਸੀ ਸ਼ਾਇਦ ਉਹ ਪੇਪਰ ਰਹਿ ਗਿਆ ਇਸ ਬੰਦੇ ਨੇ بڑے بڑے ਮੁੱਦੇ ਚੁੱਕੇ ਤੇ ਇਹਨਾਂ ਉੱਤੇ ਮੈਂ ਬੇਨਤੀ ਕਰਦਾ ਵੀ ਰਾਜਾ ਵੜਿੰਗ ਦੀ ਮਦਦ ਮੇਰੀ ਪਾਰਟੀ ਮੇਰੀ ਹਸਤੀ ਛੋਟੀ ਦੀ ਸ਼ਕਤੀ ਵਾਵਾ ਇਹ ਸਭ ਉਹਦੇ ਲਈ ਚੋਕੀਦਾ ਹਲੇ ਮੈਂ ਲੋਹੜਿਆਣੇ ਦੀ ਗੱਲ ਕਰਦਾ ਕਾਂਗਰਸ ਵੀ ਇੱਥੇ ਸਾਰੀ ਹੈ ਤੇ ਇੱਥੇ ਹੈ ਵੈਸੇ ਓਵਰਆਲ ਕਾਂਗਰਸ ਦੀ ਕਰਾਂਗੇ ਮਤਲਬ ਬਾਕੀ 12 ਬਾਕੀ ਸਾਰਾਂ ਦੀ ਕਰਾਂਗੇ ਪਰ ਇਹਦੇ ਉੱਤੇ ਮੈਂ ਆਪ ਟਾਈਮ ਦੇਵਾਂਗਾ ਅੱਜ ਵੀ ਰ੍ਹਾਂਗਾ ਕੱਲ ਵੀ ਬਾਕੀ ਇੱਥੇ ਟੀਮ ਬੜੀ ਵੱਡੀ ਹੈ ਆ ਜੋ ਆ ਨਹੀਂ ਸਕੇ ਹੈਪੀ ਗੇਲ ਸਾਹਿਬ ਘਰਾਂ ਚ ਹੁੰਦੇ ਆ ਕੋਈ ਤੇ ਸਭ ਸਹੀ ਸ਼ੁਰੂ ਹੋ ਜਾਣਗੇ ਸਾਨੇ ਵਾਲਾ ਆਪਣੇ ਚ ਹੀ ਹੈ ਨਹੀਂ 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 ਆਪਣੇ ਦੇ ਪਾਸੇ ਇੱਥੇ ਸਾਰਾ ਡੇਲੋ ਡੇਲੋ ਤੇ ਇਧਰ ਸ਼ੁਰੂ ਹੋ ਸਰ ਜਿਹੜੇ ਮੁੱਦਿਆਂ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਜਿਹੜੀ ਤਰੀਕਾ ਸੀ ਕਿ ਮੁੱਦੇ ਜਿਹੜੇ ਨੇ ਉਹ ਤੁਸੀਂ ਆਪਣੀ ਜਿਹੜੀ ਮੰਗਾਂ ਰੱਖੀਆਂ ਸੀ ਪਾਰਟੀ ਪਤੀ ਦਾ ਕਿਸੇ ਵੀ ਕੈਂਡੀਡੇਟ ਦੇ ਪ੍ਰਤੀ ਉਹ ਦਾ ਆ ਰੱਖੀਆਂ ਸਾਹਮਣੇ ਰੱਖਤੀਆਂ ਹੋ ਗਈ ਗੱਲਬਾਤ ਵੀ ਉਹਨਾਂ ਨੂੰ ਹਾਂ ਮੈਂ ਦੇਖੋ ਪਹਿਲੀ ਗੱਲ ਤਾਂ ਇਹ ਵੀ ਕੋਈ ਪੰਜਾਬ ਦਾ ਜਿਹੜਾ ਜੇ ਕੋਈ ਨਿਰੀਆਂ ਆਵਾਸ਼ੀਆਂ ਨਹੀਂ ਲੈਂਦਾ ਤੇ ਕਿਆ ਤੋ ਬਿਨਾ ਅੱਖਾਂ ਖੋਲ ਲੈਂਦਾ ਰਾਜਾ ਵੜੇਂਗੋਨਾਂ ਚੋਂ ਐ ਇਹਨਾਂ ਨਾਲ ਮੇਰੀਆਂ ਪਹਿਲਾਂ ਵੀ ਗੱਲਾਂ ਹੋਈਆਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੈਂ ਤੁਹਾਡੇ ਅਦਾਲਤ ਦੇ ਕਰੀਬ ਉਹ ਲਿਆ ਫੋਟੋ ਮੈਂ ਮੈਂ ਤੁਹਾਡੀ ਅਦਾਲਤੇ ਦੀ ਗੱਲ ਪੇਸ਼ ਕਰਨਾ ਡਰ ਕੇ ਕਹਿਣਾ ਗੱਲ ਕੋਈ ਨਹੀਂ ਮੈਂ ਸਾਰੀ ਜ਼ਿੰਦਗੀ ਕੋਈ ਨਹੀਂ ਮੈਨੂੰ ਆ ਰਿਹਾ ਅੱਛਾ ਮੈਨੂੰ ਆਦਤ ਹੈ ਜੇ ਕੱਢ ਫੋਟੋ ਆਹ ਸੱਤ ਬੰਦਿਆਂ ਦੀ ਫੋਟੋ ਇੱਥੇ ਕਿਸੇ ਨੇ ਨਹੀਂ ਪੁੱਛਣਾ ਔਰ ਯਾਰ ਸ਼੍ਰੋਮਣੀ ਕਮੇਟੀ ਨਹੀਂ ਬੋਲਦੀ ਆ ਜਿਹੜੀ ਗੱਲ ਮੈਂ ਕਹਿਣਾ ਜਾਂ ਮੇਰਾ ਸਿਰ ਵੱਢ ਦਿਓ ਕਿਰਪਾ ਨਾਲ ਜੇ ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਨੇ ਜਿਹੜੀਆਂ ਗੱਲਾਂ ਮੈਂ ਕਹਿਣਾ ਆਹ ਸੱਤ ਬੰਦੇ ਆ ਇਹ ਆ ਵੇਖੋ ਵੀਰੋ ਹਾਂ ਆ ਕਿਥਾ ਕਰਤਾ ਆ ਲੋ ਕਰਤਾ ਕਿਥਾ ਮੈਂ ਵੀ ਹਰੇ ਅੰਡਰ ਟ੍ਰੇਨਿੰਗ ਐ ਨਾ ਇਸ ਕੰਮ ਨੂੰ ਆ ਠੀਕ ਐ ਹੁਣ ਇਹ ਸੱਤ ਬੰਦੇ ਐ ਸੱਤਾਂ ਦੇ ਪੁੱਤਾਂ ਤੋਂ ਮਾਵਾ ਤੋਂ ਪਿਓ ਤੋਂ 70 70 ਲੱਖ ਰੁਪਈਆ 10 10 ਲੱਖ ਰੁਪਈਆ ਲੈ ਕੇ 70 ਲੱਖ ਰੁਪਈਆ ਲੈ ਲਿਆ ਬੰਗੇ ਦੇ ਟਰੈਵਲ ਏਜੰਟ ਨੇ ਤੇ ਨਾਲੇ ਲਿਜਾ ਕੇ ਬੰਦੇ ਕਤਲ ਕਰਤੇ ਤੁਰਕੀ ਚ ਟਰਕੀ ਦੀ ਕਤਲ ਕਰਤੇ ਉਹ ੱਤਕੇ ਖਾਂਦਿਆਂ ਨੂੰ ਅੱਜ ਕਿੰਨਾ ਚਿਰ ਹੋ ਗਿਆ ਕੋਈ 2 ਸਾਲ ਹੋ ਗਏ 2.5 ਸਾਲ ਹੋ ਗਏ ਭਗਵੰਤ ਮਾਨ ਜੀ ਨੂੰ ਵੀ ਹੱਥ ਹੱਥ ਬੰਨੇ ਉਸ ਏਜੰਟ ਨੂੰ ਹੱਥ ਹੀ ਨਹੀਂ ਪਾਉਂਦੇ ਜਿਵੇਂ ਬੱਕਰੀ ਦੁੱਧ ਦੇ ਨੂੰ ਹਟ ਜੂਗੀ ਜੀ ਹੱਥ ਪਾ ਲਿਆ ਫਿੱਟੇ ਨੂੰ ਹੈ ਕਿਸੇ ਸਿਆਸੀ ਪਾਰਟੀ ਨੇ ਇੱਕ ਦੇ ਵੀ ਆ ਮੁੱਦਾ ਨਹੀਂ ਚੁੱਕਿਆ ਤੇ ਮੈਨੂੰ ਟੀਚਰਾਂ ਕਰਦੇ ਆ ਇਹ ਹੁੰਦਾ ਹੀ ਇਹ ਹੈ ਲਿਖ ਲਓ 12 ਲੱਖ ਬੰਦਾ ਪਿਛਲੇ 30 ਸਾਲ ਚ ਏਜੰਟਾਂ ਨੇ ਅੱਧ ਮਰਿਆ ਕਰਤਾ ਅੱਧ ਮਰਿਆ ਹੋਣਾ ਚਾਹੀਦਾ ਮੈਨੀਫੈਸਟੋ ਦਾ ਹਿੱਸਾ ਹੋਣਾ ਚਾਹੀਦਾ ਜੇ ਜੇ ਨਹੀਂ ਕਾਂਗਰਸ ਚ ਮੈਂ ਪਹੁੰਚਾਂਗਾ ਫੇ ਮੈਂ ਤਾਂ ਪਹੁੰਚਾਂਗਾ ਮੈਂ ਤਾਂ ਉੱਪਰ ਵੀ ਗੱਲ ਕਰੂੰਗਾ ਪਰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸਤਾ ਦਿਓ ਚਲ ਹੋਰ ਛੱਡੋ ਅਸੀਂ ਇਹਦੇ ਮੁੰਡਾ ਸਵਰਗਵਾਸ ਹੋ ਗਿਆ ਪਾਸਤਰ ਮੈਂ ਉਹਦੇ ਭੁਗਤੇ ਆਇਆ ਸੀ ਮੈਂ ਲੇਖਕਾਂ ਨੂੰ ਪੁੱਛਿਆ ਮੈਂ ਥੋੜਾ ਤੁਹਾਡੇ ਪੈਰਾਂ 'ਚ ਸਿਰ ਰੱਖ ਕੇ ਕਹਿਣਾ ਮੈਂ ਲੇਖਕਾਂ ਨੂੰ ਪੁੱਛਿਆ ਉਹ ਭਾਈ ਕਮਤਾ ਲਿਖ ਦਿੰਨੇ ਆ ਤੂੰ ਮਾਈ ਮਰਨ ਜਿੱਥੇ ਤੂੰ ਖੜੀ ਸੀ ਉਸ ਪੈੜ ਦੀ ਖੁਸ਼ਬੂ ਮੇਰੇ ਨੱਕ ਨੂੰ ਅਸਮਾਨ ਤੱਕ ਸੁਗੰਧੀ ਦੇ ਗਈ ਆ ਜਿਹੜੇ ਰੋਂਦੇ ਆ ਟਰੈਵਲ ਏਜੰਟਾਂ ਦੇ ਪੱਤੇ ਇਹਨਾਂ ਦੀ ਕੀ ਕੂਕ ਨਹੀਂ ਸੁਣਦੀ ਇੱਕ ਲੇਖਕ ਭਾੜ ਦਿਓ ਇੱਕ ਕਵੀ ਜਿਹਨੇ ਕਦੇ ਲੁੱਟੇ ਗਏ ਤੁਹਾਨੂੰ ਪਤਾ ਹੀ ਨਹੀਂ ਮੈਂ ਜਲੰਧਰ ਇੱਕ ਬੰਦੇ ਦਾ ਨਾਮ ਵੀ ਲੈ ਸਕਦਾ ਹਾਂ ਲੈਂਦਾ ਨਹੀਂ ਇਹ ਜਲੰਧਰ ਇੱਕ ਟਰੈਵਲ ਏਜੰਟ ਹੈ ਉਹਨੇ ਪਾਰਟੀ ਕੀਤੀ 50 ਟਰੈਵਲ ਏਜੰਟ ਹੋ ਰਹੇ ਉਹ ਨਾਲ ਦੇ ਕਹਿੰਦੇ ਕਹਿੰਦਾ ਸ਼ੁਗਲ ਮੇਲਾ ਤਾਂ ਨਹੀਂ ਕਰਨਾ ਵਿਸਕੀ-ਵੁਸਕੀ ਪੀਤੀ ਸੀ ਮੈਂ ਨਾ ਲੈ ਦੂੰਗਾ ਕੱਲਿਆਂ ਨੂੰ ਦੱਸ ਦੂੰ ਵਿਸਕੀ-ਵੁਸਕੀ ਪੀਤੀ ਸੀ ਉਹ ਕਹਿੰਦਾ ਕਰ ਲੈਨੇ ਸ਼ੁਗਲ ਮੇਲਾ ਕਹਿੰਦਾ ਉਹ ਸਾਹਮਣੇ ਕੋਠੜੀ ਚ ਉਹਦੇ ਚ ਚਾਰ ਹਿੰਦੂਆਂ ਦੀਆਂ ਤੇ ਪੰਜ ਜੱਟਾਂ ਦੀਆਂ ਕੁੜੀਆਂ ਬਾਹਰ ਜਾਣ ਨੂੰ ਰੱਖੀਆਂ ਦੋ ਦੋ ਫੜ ਲਿਓ ਆ ਤੁਹਾਡੇ ਪੰਜਾਬ ਦਾ ਹਾਲ ਹੈ ਕਿੱਥੇ ਐ ਮੁੱਖ ਮੰਤਰੀ ਕਿੱਥੇ ਐ ਐਮ ਐਲ ਏ ਐਮ ਪੀ ਮੈਂ ਆਪਦੀਆਂ ਲੜਾਈਆਂ ਲੜੀਆਂ ਜ਼ਿੰਦਗੀ ਚ ਔਰ ਹਜ਼ਾਰਾਂ ਬੰਦੇ ਮੈਂ ਰੋਲ ਰੋਲਦੇ ਕੋਈ ਇੱਕ ਬੰਦਾ ਹੈ ਪੰਜਾਬ ਦਾ ਮੈਂ 514 ਮੁੰਡੇ ਪੰਜਾਬ ਦੇ ਵਿੱਚੋਂ ਲਿਆ ਕੇ ਦਿੱਲੀ ਚ ਭਰਤੀ ਕਰਾਇਆ ਪੁਲਿਸ ਚ ਆ ਮੇਰਾ ਪੈਨ ਜੇ ਨਾ ਹੋਣ ਤਾਂ ਸਿਰ ਵੜ ਦੇਣਾ ਰਾਮੂ ਵਾਲਿਆ ਸਾਹਿਬ ਤੁਸੀਂ ਅਖਲੀ ਦੰਨ ਦੇ ਮਰਜ ਹੋਏ ਸੀਗੇ ਜਦੋਂ ਉਹ ਬੰਦੇ ਤਿਆਰੀ ਨਹੀਂ ਸੀ ਹਾਂ ਉਹ ਤਾਂ ਫਰਕ ਨਹੀਂ ਪਿਆ ਸੀ ਅਖਲੀ ਦੰਨ ਤੁਹਾਡੇ ਮਰਜ ਨੂੰ ਤਾਂ ਲੱਗਦਾ ਕਿ ਉਹ ਵੀ ਕਾਂਗਰਸ ਨਾਲ ਜੁੜਿਆ ਕਾਂਗਰਸ ਨੂੰ ਕੋਈ ਫਰਕ ਪਾਉਂਦਾ ਏ ਤੇ ਖੜਦਾ ਦੇਖੋ ਜੀ ਮੈਂ ਕਰ ਕਰ ਇਹ ਤਾਂ ਤੁਸੀਂ ਕਹਿੰਦੇ ਨਹੀਂ ਪਿਆ ਮੈਨੂੰ ਬਾਦਲ ਨੇ ਅਜਨਾਲਾ ਅੱਡੇ ਤੇ ਤੇ ਦਰਬਾਰ ਸਾਹਿਬ ਜਾ ਕੇ ਕਿਹਾ ਸੀ ਤੇਰੇ ਕਰਕੇ 16 ਜਿੱਤੇ ਉਨੇ ਤਾਂ ਸੀਟਾਂ ਵੀ ਗਣਤੀਆਂ ਸੀ ਇਸ ਲਈ ਇਹ ਫਰਕ ਪੈਂਦਾ ਹੈ ਸਾਡੇ ਆਉਣ ਨਾਲ ਕੱਲ ਤੋਂ ਹੀ ਫਰਕ ਸ਼ੁਰੂ ਹੋ ਜੂਗਾ ਹੋ ਚੁੱਕਾ ਹੈ ਪਵੇਗਾ ਰਬੂ ਵਾਲੀ ਸਾਹਿਬ ਇੱਕ ਕੱਲ ਅਮਿਸ਼ਾ ਦੀ ਆਇਤੀ ਉਹ ਕਹਿ ਰਹੇ ਸੀ ਕਿ ਪੰਜਾਬ ਜਿਹੜਾ ਨਸ਼ੇ ਦੀ ਦਲਦਲ ਚ ਫਸ ਜਾ ਰਿਹਾ ਉਹ ਕਹਿੰਦੇ ਵੀ ਜਿਹੜਾ ਮੋਦੀ 3 ਹੋਊਗਾ ਤੇ ਜਿਹੜਾ 5 ਸਾਲ ਲਈ ਅਗਲੀ ਸਰਕਾਰ ਚੁਣੀ ਜਾਊਗੀ ਅਸੀਂ ਪੰਜਾਬ ਚ ਨਸ਼ਾ ਜੜ ਤੋਂ ਖਤਮ ਕਰ ਦਾਂਗੇ ਕਿਹਦਾ ਦੇਖਦੇ ਨੇ ਤੇ ਕੇਂਦਰ ਚ 10 ਸਾਲ ਹੋ ਗਏ ਬੈਠਿਆਂ ਨੂੰ ਕਿਸੇ ਨੇ ਛਿੱਕ ਮਾਰਤੀ 10 ਸਾਲ ਲਿਆਜ ਆ ਪੇ ਕਾਗਜ਼ ਇਹ ਕੇਂਦਰ ਨੇ ਇੱਕ ਵੀ ਪ੍ਰੋਗਰਾਮ ਪੰਜਾਬ ਚੋਂ ਨਸ਼ਾ ਖਤਮ ਕਰਨ ਲਈ ਕਿੱਦਾਂ ਦੱਸ ਦਿਓ ਜਿਹੜਾ 10 ਸਾਲ ਨਹੀਂ ਕੀਤਾ ਜਿਹੜਾ ਲਾਹੌਰ ਬੁੱਧੂ ਆ ਪਸ਼ੌਰ ਬੁੱਧੂ ਜਿਹੜਾ 10 ਸਾਲ ਦਿੱਲੀ ਨਹੀਂ ਕੀਤਾ ਇੱਥੇ ਕਿੱਥੋਂ ਕਰ ਦੇਣਗੇ ਗੁਜਰਾਤ ਦੇ ਵਿੱਚ ਸਰਿਆਂ ਨੂੰ ਨਸ਼ਾ ਅੰਦਰਗਾਹ ਤੇ ਫਿਰ ਰਿਹਾ ਹੈ ਜਦੋਂ ਤੁਹਾਨੂੰ ਬਾਹਰੀਆਂ ਗੱਲਾਂ ਕੀਤੀਆਂ ਨੇ ਮੈਂ ਤੁਹਾਨੂੰ ਆ ਗੱਲ ਲੈ ਕੇ ਦੱਸਦੀ ਆ ਬਈ ਜਿਹੜੇ ਡਾਕਟਰ ਦਾ ਕਿਸੇ ਕੰਮ ਚਲਦੇ ਆ ਤੇ ਪੰਜਾਬ ਨਾ ਇਹਦੇ ਮਸਲੇ ਪਾਣੀਆਂ ਦੇ ਤੇ ਹੋਰ ਐ ਇੱਥੋਂ ਦੇ ਲੋਕਾਂ ਨੂੰ ਖੱਜਲ ਖਵਰੀ ਦੁਨੀਆ ਚ ਹੁੰਦੀ ਆ ਉਹਦੇ ਬਾਰੇ ਕੋਈ ਚਾਰ ਸ਼ਬਦਾਂ ਦਾ ਕਾਗਜ਼ ਹੈ ਉਹਨਾਂ ਕੋਲੇ ਮੈਂ ਤਾਂ ਇੰਨਾ ਲਿਖ ਕੇ ਲਿਆ ਕਮਿਟਮੈਂਟ ਹੈ ਨਹੀਂ ਤੁਰੇ ਜਾਂਦੇ ਤੇਈ ਬਰੀ ਸੌਕ ਨੂੰ ਵੀ ਸੌਕਣ ਕਹਿ ਦਿੰਦੀ ਆ ਚੱਲ ਵੱਡ ਸੁਹਾਗ ਨਾਵੇਂ ਪਰੇ ਜਾ ਕੇ ਕਹਿੰਦੀ ਆ ਬਿਸ਼ੱਕ ਦੀ ਸਾਰੇ ਮਰ ਜਾਣ ਐਵੇਂ ਹੁੰਦਾ ਸਭ ਕੁਝ ਐਵੇਂ ਜੀ ਨੇ ਕਹਿ ਕਿ ਕੈਪੀਬਲ ਅੰਗਰੇਜ਼ੀ ਲੁਧਿਆਣਾ ਤੇ ਨਹੀਂ ਮਿਲਿਆ ਜਿਹੜਾ ਬਾਹਰੋਂ ਲੈ ਕੇ ਆ ਕੇ ਇਲੈਕਸ਼ਨ ਲੜਾਉਂਦਾ ਇਹ ਇਹ ਇਹਨਾਂ ਨੇ ਆਪ ਨਹੀਂ ਲੜਾਇਆ ਵੀ ਥਾਂ ਤੇ ਇਹਨਾਂ ਨੇ ਯੂਪੀ 'ਚ ਲੜਾਇਆ ਵੇ ਇਹਨਾਂ ਨੇ ਮੱਧ ਪ੍ਰਦੇਸ਼ 'ਚ ਲੜਾਇਆ ਇਹ ਐ ਨਹੀਂ ਲੜਾਉਂਦੇ ਜਿੱਦੋਂ ਇਸ ਕਰਕੇ ਲੁਧਿਆਣਾ ਚੀਜ਼ ਵੱਡੀ ਐ ਇਸ ਲਈ ਸਭ ਤੋਂ ਯੋਗ ਬੰਦਾ ਲਿਆਂਦਾ ਮਤਲਬ ਕਹਿੰਦੇ ਕਿ ਭਾਈ ਸੁਣੋ ਜੇ ਕੋਈ ਬਾਕੀ ਜਿਹੜੇ ਲੁਧਿਆਣੇ ਸੀ ਉਹ ਯੋਗ ਨਹੀਂ ਸੀ ਪਰ ਕਹਿੰਦਾ ਨਹੀਂ ਮੈਂ ਕਹਿੰਦਾ ਇਹ ਸਾਰਿਆਂ ਤੋਂ ਲੁਧਿਆਣੇ ਦੇ ਯੋਗ ਲੋਕਾਂ ਨੇ ਕਿਹਾ ਰਾਜੇ ਨੂੰ ਲਿਆਓ ਇਹ ਲੁਧਿਆਣੇ ਦੇ ਯੋਗ ਲੋਕਾਂ ਦੀ ਮੰਗ ਸੀ ਕਿ ਰਾਜੇ ਨੂੰ ਲਿਆਓ ਰਾਮਵਾਲੀਆ ਸਾਹਿਬ ਇੱਕ ਜਾਨ ਨੇ ਫਿਰ ਆਪਣੀ ਪਾਰਟੀ ਨੂੰ ਲਈ ਤੇ ਸਮਾਜਵਾਦੀ ਪਾਰਟੀ ਚਲੇ ਗਏ ਫਿਰ ਤੁਸੀਂ ਵਾਪਸ ਆ ਗਏ ਇਹਦਾ ਇਹ ਕਿਉਂ ਕਰੋ ਇਹ ਵੀ ਰਿਕਾਰਡ ਸਿੱਧ ਕਰ ਲੋ ਮਾਵਾ ਪੁੱਤ ਜਨਮ ਦੀਆਂ ਕੋਈ ਰਾਮੂ ਵਾਲੀਏ ਵਰਗਾ ਵਿਰਲਾ ਮੈਂ ਹੀ ਐ ਜਿਹੜਾ ਕਿਸੇ ਪਾਰਟੀ ਦੀ ਜਾਂਦਾ ਤੇ ਲਾੜੇ ਦੇ ਨਾਲ ਸਰਵਾਲਾ ਬਣ ਕੇ ਬੈਠਾ ਹੁੰਦਾ ਐ ਐ ਨੀਓ ਨਾ ਲਾਓ ਕਿਹੜੀ ਪਾਰਟੀ ਦੀ ਐ ਹੜ ਕਿਦੋਂ ਐ ਇਹਨੇ ਕਾੜੀ ਕਰੋ ਕਾਈ ਨਾ ਕਰੋ ਤੁਸੀਂ ਮਾਲਕ ਐ ਮੈਨੂੰ ਵੀ ਬੋਲਣ ਦਿਓ ਐ ਨਾ ਕਰੋ ਮੈਨੂੰ ਇੱਕ ਵਾਰ ਦੱਸੋ ਮੈਂ ਕਦੇ ਕਾਂਗਰਸੀ ਬਣਿਆ ਕੱਢੋ ਕਾਗਜ਼ ਜੇ ਕਿਰਪਾਨ ਵੀ ਲਿਆਓ ਸਿਰ ਲਾਉਣ ਨੂੰ ਹਰ ਕਿਤੇ ਹਰ ਕਿਤੇ ਬਾਈ ਦੀ ਨਾਕਾਦੀ ਕਰੋ ਮੈਂ ਕਹਿੰਦਾ ਮੈਂ ਕਹਿੰਦਾ ਕਮੈਂਟ ਕਰਦਾ ਕਿ ਬਲਵੰਤ ਸਿੰਘ ਰਾਮੂ ਵਾਲੀਆ ਕਿੰਗ ਮੇਕਰ ਨੇ ਔਰ ਹਮੇਸ਼ਾ ਜਿਸ ਦੇ ਨਾਲ ਖੜਦੇ ਨੇ ਉਹਨੂੰ ਬਹੁਤ ਮਿਲਦਾ ਮੈਂ ਕਹਿ ਸਕਦਾ ਮੈਂ ਕਹਿ ਸਕਦਾ ਪਰ ਆ ਗੱਲ ਮੇਰੇ ਨਾਲ ਲਾਇਓ ਵੀਰ ਜੀ ਤੁਸੀਂ ਧੰਨਵਾਦ ਮੈਂ ਮੇਰੀ ਸੁਣ ਲਓ ਮੈਂ ਕਦੇ ਕਾਂਗਰਸੀ ਨਹੀਂ ਬਣਿਆ ਮੈਂ ਸੀਪੀਆਈ ਨਹੀਂ ਬਣਿਆ ਬੈਠੇ ਹਾਂ ਮੈਂ ਸੀਪੀਐਮ ਨਹੀਂ ਬਣਿਆ ਮੈਂ ਧਿਆਨ ਦਿਓ ਭਾਜਪੀ ਨਹੀਂ ਬਣਿਆ ਮੈਂ ਸਮਾਜਵਾਦੀ ਨਹੀਂ ਬਣਿਆ ਮੈਂ ਤੁਹਾਨੂੰ ਕੀ ਪਤਾ ਤੁਸੀਂ ਅਕਾਲੀ ਤਾਂ ਰਹੇ ਹੋ ਅਕਾਲੀ ਤਾਂ ਛੱਡਿਆ ਨੂੰ 12 ਚੜਦਾ ਉਹ ਪਹਿਲਾਂ ਵੀ ਛੱਡਦਾ ਸੀ ਕਿ ਜਿਹੜੇ ਜਿਉਂ ਕਰੋ ਹੁਣ ਬੈਟਰੀ ਮਾਰਿਆ ਸਾਰੇ ਪੰਜਾਬ ਚ ਅਕਾਲੀ ਨਹੀਂ ਸਿਉਂਦਾ ਮੇਰਾ ਇਕੱਲੇ ਦਾ ਕਸੂਰ ਹੈ ਭਾਣ ਦਿਓ ਅਕਾਲੀ ਦਾ ਇੱਕ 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 ਕਿਸੇ ਸੁਣੀ ਇੱਕ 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 ਸੁਣਿਓ ਸੁਣਿਓ ਮੈਂ ਰੀਗਰ ਸੁਣਿਓ ਉਹ ਪਹਿਲਾਂ ਮੇਰੀ ਬੇਨਤੀ ਸੁਣਿਓ ਕਿ ਤੀਰ ਆ ਗਿਆ ਸੀਗਾ ਉਹ ਕਹਿੰਦੇ ਉਹ ਤੂੰ ਸਰਪੰਚ ਕਿਵੇਂ ਜਿੱਤ ਗਿਆ ਉਹ ਐਂ ਝਾਕਦਾ ਸੀਗਾ ਕਹਿੰਦਾ ਪਿਓ ਦਾ ਪੁੱਤ ਆ ਫਿਰ ਉਹਨੂੰ ਸਿੱਧਾ ਝਾਕ ਪਿਆ ਇਹਦਾ ਪਿੰਡ ਵਾਲੇ ਨੂੰ ਪੁੱਛ ਲੈ ਜਿਹਨਾਂ ਨੇ ਮੈਨੂੰ ਬਣਾਇਆ ਭਾਈ ਦੇਸ਼ ਨੂੰ ਪੁੱਛ ਲੋ ਜਿਹੜੇ ਮੈਨੂੰ ਚੱਕ-ਚੱਕ ਕੇ ਪ੍ਰਧਾਨ ਮੰਤਰੀ ਤੋਂ ਦੂਜੇ ਨੰਬਰ ਤੇ ਸੌਂਚਕਾਉਂਦੇ ਹੈ ਨਾ ਕੋਈ ਗੱਲ ਇਹ ਹੈਂਦੀ ਦੀ ਸਰਕਾਰ ਬਣ ਗਈ ਤੇ ਮੰਨ ਲਈਏ ਤੁਹਾਨੂੰ ਕੋਈ ਵੱਡਾ ਪਦ ਮੈਂ ਮੇਰਾ ਕੋਈ ਅੱਜ ਰੌਲਾ ਨਹੀਂ ਮੈਂ ਨਾ ਮੈਂ ਗੱਲ ਕਰਨੀ ਹੈ ਨਾ ਨਾ ਉਹਦੇ ਪਰਦੇ ਅੱਜ ਸਿਰਫ ਰਾਜੇ ਬੜਿੰਗ ਜੀ ਜਿੱਤ ਦੀ ਗੱਲ ਕਰਨੀ ਠੀਕ ਸਰਮੁਖ ਸਾਹਿਬ ਤੁਸੀਂ ਗੱਲ ਕੀਤੀ ਰਾਜੇ ਬੜਿੰਗ ਦੀ ਰਾਜੇ ਬੜਿੰਗ ਜੀ ਨੇ ਹੁਣ ਤੱਕ ਆਪਣੇ ਸਿਆਸਤ ਚ ਕੋਈ ਟ੍ਰੈਵਲ ਐਂਟਰ ਵਾਲੀ ਗੱਲ ਨਹੀਂ ਕੀਤੀ ਹੈ ਹਾਂ ਹਾਂ ਪਰ ਉਹਨੇ ਮੇਰੇ ਨਾਲ ਕੀਤੀ ਹੈ ਮੇਰੇ ਨਾਲ ਕੀਤੀ ਹੈ ਮੈਂ ਪਿੰਡ ਗਿਆ ਸੀ ਉਹਨੇ ਕਿਹਾ ਸੀ ਜਦੋਂ ਤੁਸੀਂ ਕਹਵੇਂਗਾ ਮੈਂ ਇਹਦੇ ਤੇ ਮੋਸ਼ਨ ਲਿਆਉਂਗਾ ਪਰ ਅਸੀਂ ਪ੍ਰੈਸ ਕਰਦੇ ਪਹਿਲਾਂ ਮੁੱਖ ਮੰਤਰੀ ਹਾਊਸ ਵੱਲੋਂ ਅਨਿਮਨਸ ਮਤਾ ਕਰਨੇ ਲਿਆਵੇ ਉਹ ਨਹੀਂ ਲਿਆ ਆਇਆ ਚਲੋ ਮੈਨੂਅਰ ਤੇ ਇਤਬਾਰ ਆਉ ਦਿੱਤੇ ਔਰ ਦੇ ਲੁਧਿਆਣੇ ਨੂੰ ਵੀ ਕਰਨਾ ਚਾਹੀਦਾ ਇਹ ਬੰਦਾ ਜੀ ਨੇ ਦੇਸ਼ ਦੇ ਨਾਭਜ਼ ਨੂੰ ਪਛਾਣਿਆ ਉਹ ਕੁਦਰਤੀ ਸਭ ਤੋਂ ਚੰਗਾ ਕੈਂਡੀਡੇਟ ਲੁਧਿਆਣੇ ਨੂੰ ਮਿਲਿਆ ਕਿਉਂ ਪੁਲਿਸ ਸਾਹਿਬ ਅਮੁਵਾਰੀ ਸਾਹਿਬ ਜਿਹੜੇ ਰਮਨਿੰਦਰ ਬਿਸ਼ੂ ਦੇ ਬਕਤੀ ਪ੍ਰੈਸ਼ਰ ਤੇ ਬਿਆਨ ਆ ਰਹੇ ਨੇ ਜੀ ਚੰਗੇ ਮਾੜੇ ਥੋੜੇ ਸਾਹਿਬ ਨੂੰ ਲੈ ਕੇ ਉਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਹੈ ਮੈਂ ਬੇਨਤੀ ਕਰੂੰਗਾ ਵੀ ਸਰਦਾਰ ਜੇਲ ਮੈਂ ਨਾ ਨਹੀਂ ਲੈਂਦਾ ਜਿਹੜੇ ਕੈਂਡੀਡੇਟ ਸਾਹਿਬ ਹੈ ਤੁਸੀਂ ਹੁਣ ਬੀਜੇਪੀ ਦੇ ਖੜ ਗਏ ਸੋਰੇ ਥੋੜਾ ਜਰੀ ਚੰਗੇ ਲੱਗਦੇ ਆ ਕੁੜੀਓ ਪਰ ਪੇਕਿਆਂ ਨੂੰ ਇੰਨੀਆਂ ਗਾਲਾਂ ਨਹੀਂ ਕੱਢੀ ਦੀਆਂ ਵੀ ਜੇ ਨਿੱਕਲ ਜੇ ਤਾਂ ਮੁੜ ਕੇ ਨਾ ਕੁਝ ੱਲੇ ਮੈਂ ਬਿੱਟੂ ਨੂੰ ਰਹਿ ਦਿੰਨਾ ਪੇਕਿਆਂ ਨੂੰ ਗਾਲਾਂ ਨਾ ਕੱਢ ਇਹ ਤੇ ਤੇਰੇ ਦਾਦੇ ਨੇ ਤੇਰੇ ਪਿਓ ਨੇ ਤੇ ਤੂੰ ਇਹਨਾਂ ਪੇਕਿਆਂ ਦੀ ਘੱਟੀ ਖਾਦੀ ਐ ਆਦਾ ਨਵਾਂ ਨਵਾਂ ਚਾਹ ਇਹ ਲੈ ਜੂਗਾ ਨਾਲੇ ਜਿਹੜਾ ਪਾਊਡਰ ਜਿਆ ਹੁੰਦਾ ਨਾ ਉਹ ਪਹਿਲੇ ਮੀਂਹ ਦੇ ਛਰਾਕੇ ਚ ਲੈ ਜਾਂਦਾ ਸੀ ਆਣ ਨਹੀਂ ਹੁੰਦੀ ਰਾਮਭਾਈ ਸਰਕਾਰ ਕੇਂਦਰ ਦੇ ਵਿੱਚ ਕਿਸੇ ਪਾਰਟੀ ਦੀ ਬਣੀ ਪਰ ਤੁਸੀਂ ਜਿਹੜੇ ਮੁੱਦੇ ਚਾੱਕਦੇ ਜਿਵੇਂ ਨੌਜਵਾਨ ਮੁੰਡੇ ਕੁੜੀਆਂ ਬਾਹਰ ਦੇ ਦੇਖਾ ਦੇ ਪਾੜੇ ਨੇ ਉਹਨਾਂ ਉੱਪਰ ਕੋਈ ਨਾ ਕੋਈ ਕਾਨੂੰਨ ਜ਼ਰੂਰ ਬਣਨੇ ਚਾਹੀਦੇ ਨੇ ਸੱਚ ਜਿਹੜੇ ਕਾਨੂੰਨ ਬਣ ਕੇ ਲਾਗੂ ਹੋਣ ਮੈਂ ਇਹ ਐਤ ਕੀ ਜਿੱਤੇ ਤੁਸੀਂ ਦੱਸ ਦਿੰਨੇ ਆ ਮੈਂ ਤਾਂ ਸ਼ਾਬਾਸ਼ ਤੁਹਾਨੂੰ ਕਹਿਣਾ ਹੈ ਵੀ ਤੁਸੀਂ ਮੈਨੂੰ ਛਕ ਕਿਸੇ ਵੀ ਮੇਰੇ ਪੇਕੇ ਲੋਕਿਆਂ ਨੇ ਥੋੜੇ ਜਿਹਾ ਠੱਠ ਕਰ ਰਹੀ ਹੈ ਹਲੇ ਤਾਈ ਤਾਂ ਕੀਤਾ ਨਹੀਂ ਉਦ ਵੀ ਕਰਦੇ ਹੁੰਨੇ ਆ ਪਰ ਮੈਂ ਬਿਲਕੁਲ ਕਹਿੰਦਾ ਜਿਹੜਾ ਬੰਦਾ ਧਿਆਨ ਦਿਓ ਫਰਜ਼ ਕੀ ਹੈ ਰਾਜਨੀਤੀ ਦਾ ਫਿਕਰ ਫਰਮ ਦੇ ਵਿੱਚ ਫਿਕਰ ਚਾਹੀਦਾ ਹੈ ਫਿਕਰ ਤੇ ਫਾਇਦਾ ਚਾਹੀਦਾ ਕੀ ਦਾ ਲੋਕਾਂ ਦਾ ਅਸੀਂ ਉਹ ਕੀ ਸਾਡੇ ਤੇ ਬੜੀ ਕਿਰਪਾ ਹੈ ਮਹਾਰਾਜ ਦੀ ਹੁਣ ਵੀ ਕਰਾਂਗੇ ਇਹਨੂੰ ਇਹ ਤੋਂ ਮੈਂ ਕਾਜ ਨਾ ਕਹਿਣਾ ਇਹਨਾਂ ਕੋਲੋਂ ਬਹਿਸ ਕਰਾ ਦੂ ਮੈਂ ਇੱਕ ਘੰਟਾ ਲੋਕਾਂ ਦੀ ਲੋਕਾਂ ਤੋਂ ਲੁੱਟ ਨਾ ਹੋਵੇ ਕਦੇ ਇਹ ਤੇ ਮੈਂ ਤੁਹਾਨੂੰ ਜ਼ਰੂਰ ਕਹਿਣਾ ਹੱਥ ਬੰਨ ਕੇ ਵੀਰ ਜੀ ਤੁਸੀਂ ਕਦੇ ਐਗਜ਼ਾਮਨ ਕਰਿਓ ਕਿ ਕਿਵੇਂ ਲੋਕ ਲੁੱਟੇ ਜਾ ਰਹੇ ਐ ਕਿਵੇਂ ਮੈਂ ਸੱਤਾ ਦੀ ਫੋਟੋ ਦਿੱਤੀ ਐ ਨਾ ਉਹ Hindu ਮਾਂ ਕਹਿੰਦੀ ਕਹਿੰਦੀ ਵੀਰਿਆ ਮੇਰਾ ਪੁੱਤ ਲਿਆ ਦੇ ਮੱਕੀ ਕਹਿੰਦੇ ਇੱਕੋ ਪਹਿਣਾ ਰਖੜੀਆਂ ਵੇਲੇ ਆਉਂਦੀ ਐ ਉਹਦੀ ਫੋਟੋ ਤੇ ਰਖੜੀ ਲਾ ਕੇ ਆਪ ਹੀ ਪਸਾਉਂਦਾ ਨੋਟ ਦੇਵ ਚ ਪਾ ਕੇ ਮੁੜ ਜਾਂਦੀ ਐ ਵੀਰ ਨੇ ਦੇਤਾ ਆ ਮੇਰੀ ਧੀ ਦਾ ਹਾਲ ਹੈ ਕੌਣ ਹਿੰਦਾ ਪਰ ਰਾਮੂ ਵਾਲੀ ਸਾਹਿਬ ਪੰਜਾਬ ਦੇ ਵਿੱਚ ਜਿਹੜਾ ਇਹ ਇੰਨਾ ਨੈਕਸਸ ਫੈਲ ਚੁੱਕਾ ਨੇ ਪਿੱਛੇ ਕਾਰਨ ਕਿਸ ਨੂੰ ਮੰਨਦੇ ਹੁੰਦਾ ਕਾਰਨ ਵੀ ਕਈ ਵੇਰੀ ਨਾ ਬੰਦਾ ਬਾਹਲਾ ਚਾਮ ਲਿਆ ਵਿਆ ਉਹ ਮਿੱਠੇ ਦੀ ਥਾਂ ਤੇ ਜ਼ਹਿਰ ਪੀ ਜਾਂਦਾ ਹੈ ਪੰਜਾਬ ਦੇ ਮੁੰਡਿਆਂ ਚ ਇੱਕ ਹੋੜ ਲੱਗੀ ਇਹ ਵੀ ਲੰਮੀਆਂ ਕਹਾਣੀਆਂ ਕਿਤੇ ਉਂ ਬਹਿ ਕੇ ਕਰਾਂਗੇ ਮੈਨੂੰ ਉਹ ਦੱਸ ਦਿਓ ਇੱਥੇ ਅਕਾਲੀ ਦਾ ਆਇਆ ਬਾਦਲ ਆਇਆ ਪਿੰਡਾ ਜੋ ਆਇਆ ਕੋਈ ਇੱਕ ਸੈਮੀਨਾਰ ਕਰਾਇਆ ਵੀ ਤੁਸੀਂ ਬਚਣਾ ਕਿਵੇਂ ਅਸੀਂ ਤਾਂ ਮੈਂ ਕਿਤੇ ਵੀ ਐ ਮੈਂ ਮੈਂ ਤਾਂ ਲਾਹਮੇ ਵੀ ਆਏ ਇਹਨੂੰ ਆਉਂਦੀ ਗੱਲ ਟਰੈਵਲ ਏਜੰਟਾਂ ਦੀ ਐ ਫਿਰ ਕੀ ਹੋ ਗਿਆ ਇਹ ਛੋਟੀ ਗੱਲ ਐ ਇਹ ਚੱਜ ਦੀ ਆਉਂਦੀ ਐ ਜੇ ਕੋਈ ਆਪ ਦਾ ਕਿੜਾ ਵੰਡ ਕੇ ਵੰਡ ਕਿੜਾ ਬਣਾ ਕੇ ਵੰਡਦੇ ਵਿੱਚ ਆਪ ਇੰਨਾ ਮਨਾ ਖਾਵੇ ਤੇ ਜਿਹੜੀ ਦੂਜੀ ਨੂੰ ਘਲਪੇ ਖਾ ਗਈ ਉਹਨੂੰ ਤਾਂ ਚੰਗੇ ਐ ਹਾ ਮੈਂ ਉਹਦੇ ਮੈਂ ਸਲਾਮਾਂ ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ ਆ ਮੁੱਕ ਜਾਣ ਦਿਓ ਮੈਂ ਪਲਾਨ ਬਣਾ ਲਿਆ ਐ ਚੋਣਾ ਮੁੱਕ ਕੇ ਮੈਂ ਇਹੋ ਜੀ ਲਹਿਰ ਚਲਾਵਾਂਗਾ ਘੱਟੋ ਘੱਟ 11 ਜ਼ਿਲ੍ਹਿਆਂ 'ਚ ਐ ਹੋ ਜੂਗਾ ਵੀ ਆਹ ਕੁਸ਼ ਠੀਕ ਹੈ ਠੀਕ ਹੈ ਥੈਂਕ ਯੂ ਓਕੇ ਜੀ ਆ ਫੇ ਮੇਰੀ ਅਪੀਲ ਲਾ ਦਿਓ ਛੋੜਿਓ ਤੁਹਾਨੂੰ